ਮੈਂ ਤੇ ਮੇਰੀ ਫਰੈਂਡ ਨੇ ਪਾਈ ਸੀ Petition ਬੈਠ ਕੇ। ਸਾਡਾ ਕੋਈ ਵੀ ਪ੍ਰੋਫੈਸ਼ਨਲ ਬੈਕਗਰਾਊਂਡ ਨਹੀਂ ਹੈ ਵੀਰੇ ਇਸ ਚੀਜ਼ 'ਚ ਕਿ ਆਪਾਂ ਪਟੀਸ਼ਨਾਂ ਪਾਉਂਦੇ ਫਿਰੀਏ। ਉਹ ਤਾਂ ਬਸ ਵੀਰੇ ਦੀ 45 ਸਾਲ ਦੀ video ਹਰੇ ਪਾਸੇ ਦੇਖ ਕੇ ਨਾ ਹਮਦਰਦੀ ਕਰਕੇ ਆਪਾਂ ਪਾਤੀ। ਤੇ ਉਸ Petition 'ਚ ਮੈਂ ਕੋਈ ਕਿਤੇ ਨਹੀਂ ਲਿਖਿਆ ਗੋ ਫੰਡ ਪੈਸੇ ਰੇਜ਼ ਕਰਨ ਲਈ, ਹੈ ਨਾ, ਕੁਛ ਵੀ ਕਿਸੇ ਨੂੰ ਪੈਸੇ ਪਾਉਣ ਲਈ ਨਹੀਂ ਕਿਹਾ ਕੁਛ ਵੀ, ਕਿ ਪੈਸੇ ਸਾਰੇ ਔਰਗਨਾਈਜੇਸ਼ਨ ਨੂੰ ਜਾਣੇ ਸੀ। ਉੱਥੇ ਸਪੈਸੀਫਿਕ ਲਿਖਿਆ ਵੀ ਹੋਇਆ। ਮੇਰੇ ਅਕਾਊਂਟ 'ਚ ਇੱਕ ਸਿੰਗਲ ਪੈਨੀ ਨਹੀਂ ਆਈ। ਮੇਰੇ ਕੋਲ ਸਾਰੇ ਪ੍ਰੂਫ ਪਏ ਨੇ ਵੀਰੇ, ਜਿਹੜੇ ਵੀ ਤੁਸੀਂ ਮੰਗੋ ਮੈਂ ਦੇਣ ਨੂੰ ਤਿਆਰ ਹਾਂ। ਜੇ ਕਿਸੇ ਹੋਰ ਨੂੰ ਵੀ ਚਾਹੀਦੇ, ਮੈਂ ਤੁਹਾਡੇ ਥਰੂ ਦੇਣ ਨੂੰ ਤਿਆਰ ਹਾਂ, ਕਿਉਂਕਿ ਮੇਰੀ ਫੈਮਿਲੀ ਅਲਾਊ ਨਹੀਂ ਕਰਦੀ ਕਿਸੇ ਦੇ ਸਾਹਮਣੇ ਆਉਣ ਲਈ। ਤੇ ਮੈਂ ਸਾਰੇ ਪ੍ਰੂਫ ਦੇਣ ਨੂੰ ਤਿਆਰ ਹਾਂ। ਤੁਸੀਂ ਕਹੋ, ਮੈਂ Petition ਵੀ ਤੁਹਾਨੂੰ ਹੈਂਡ ਓਵਰ ਕਰਨ ਨੂੰ ਤਿਆਰ ਹਾਂ। ਫਿਰ ਲੋਕੀ ਕਹਿੰਦੇ ਕਿ ਇਹਨੂੰ ਪੁੱਛ ਕੇ ਪਾਈ। ਤੇ ਮੇਰੀ ਫੈਮਿਲੀ ਦੇ, ਮੇਰੀ ਫਰੈਂਡ ਦੇ ਨਾਲ ਦੇ ਪਿੰਡ ਦਾ ਮੁੰਡਾ ਸੀ ਤੇ ਉਹ ਮੇਰੀ ਫਰੈਂਡ ਦੇ ਪਾਪਾ ਉਹਨਾਂ ਦੇ ਘਰੇ ਜਾ ਕੇ ਆਏ। ਉੱਥੇ ਜਿਹੜਾ ਵੀ ਉਹਨਾਂ ਦੇ ਮੰਮਾ ਤਾਂ ਹੋਸਪਿਟਲਾਈਜ਼ ਨੇ ਵੀਰੇ ਦੇ, ਉੱਥੇ ਵੀ ਜਿਹੜਾ ਵੀ ਮੋਹਤਬਰ ਬੰਦਾ ਸੀ, ਉਹਦੇ ਨਾਲ ਪਹਿਲਾਂ ਕਾਲ 'ਤੇ ਗੱਲ ਹੋਈ, ਫਿਰ ਉਹਨਾਂ ਨਾਲ ਜਾ ਕੇ ਇਨ ਪਰਸਨ ਗੱਲ ਹੋਈ। ਤੇ ਉਹ ਵੀਰਾ ਕਹਿੰਦਾ ਕਿ ਤੁਸੀਂ Petition ਕੰਟੀਨਿਊ ਰੱਖੋ। ਤੇ ਬਾਕੀ ਪੈਸਿਆਂ ਦੀ ਗੱਲ ਮੈਂ ਤੁਹਾਨੂੰ ਦੱਸਤੀ। ਮੇਰੇ ਕੋਲ ਇੱਕ ਇੱਕ ਪ੍ਰੂਫ ਪਿਆ ਵੀਰੇ। ਬਸ ਵੀਰੇ ਦੀ ਹਮਦਰਦੀ ਕਰਕੇ ਅਸੀਂ ਬਸ ਉਹਦੀ ਸਜ਼ਾ ਘੱਟ ਕਰਾਉਣ ਲਈ Petition ਪਾਈ, ਹੋਰ ਸਾਡਾ ਕੋਈ ਮਕਸਦ ਨਹੀਂ ਸੀ Petition ਪਾਉਣ।